ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗੀ ਹੈ ਜੀ ਬੁੱਧਵਾਰ ਦੀ ਸਵੇਰ ਤੇ ਮੈਂ ਲੱਗੀ ਹਾਂ ਜੀ ਪਰਦਿਆਂ ਧੋਣ। ਇਹ ਵਾਲੇ ਪਰਦੇ ਤੇ ਇਹ ਵਾਲੇ ਜੁਆਇੰਟ ਜਿਹੜੇ ਪਰਦੇ ਵਾਈਟ ਵਾਲੇ, ਇਹ ਮੈਂ ਧੋ ਚੁੱਕੀ ਹਾਂ। ਫਿਰ ਮੰਮੀ ਜੀ ਦੇ ਕਮਰੇ ਦੇ ਤੇ ਆਪਣੇ ਕਮਰੇ ਦੇ ਮੈਂ ਪਰਦੇ ਖੋਲ੍ਹੇ ਅੱਜ ਧੋਣ ਵਾਸਤੇ ਤੇ ਬਾਹਰ ਲਾ ਚੁੱਕੀ ਹਾਂ ਜੀ ਮੈਂ ਅੱਜ ਧੋ ਘਾਟ। ਇੱਕ ਪੂਰੀ ਮਸ਼ੀਨ ਦਾ ਮੈਂ ਭਰ ਕੇ ਲਾਤਾ, ਇੱਕ ਆਹ ਪਏ ਧੋਣ ਵਾਲੇ। ਪੋਚਾ ਵਗੈਰਾ ਮੇਰਾ ਲੱਗ ਚੁੱਕਿਆ, ਸਾਰੇ ਕੱਪੜੇ ਵੀ ਧੋ ਰਹੀ ਹਾਂ। ਪਹਿਲਾਂ ਕੱਪੜੇ ਧੋਏ ਤੇ ਹੁਣ ਧੋ ਰਹੀ ਹਾਂ ਜੀ ਪਰਦੇ। ਦੋ ਕਮਰਿਆਂ ਦੇ ਪਰਦੇ ਧੋਤੇ ਜੀ ਮੈਂ ਕੰਪਲੀਟਲੀ, ਕੱਪੜੇ ਵੀ ਧੋ ਹੋ ਗਏ ਤੇ ਬਾਹਰ ਦੇ ਕੰਮ ਤੇ ਹੋ ਚੁੱਕੀ ਹੈ ਜੀ ਮੈਂ ਫ੍ਰੀ। ਹੁਣ ਕਰਦੇ ਆ ਅੰਦਰ ਜਿਹੜਾ ਥੋੜਾ ਬਹੁਤਾ ਰਹਿ ਗਿਆ।
ਸਾਰਾ ਕੰਮ ਕਰਨ ਤੋਂ ਬਾਅਦ ਜੀ ਹੁਣ ਮੈਂ ਪੀ ਬਣਾਈ ਹੈ ਜੀ ਚਾਹ, ਹੁਣ ਚਾਹ ਪੀਉਂਗੇ। ਤੇ ਟਾਈਮ ਹੋ ਚੁੱਕਿਆ ਜੀ ਗਿਆਰਾਂ ਵੱਜ ਚੁੱਕੇ ਅੱਜ। ਤੇ ਮਤਲਬ ਕਿ ਟਾਈਮ ਤਾਂ ਥੋੜ੍ਹਾ ਜ਼ਿਆਦਾ ਹੀ ਲੱਗ ਜਾਂਦਾ ਪਰਦੇ ਪੁਰਦੇ ਧੋਣ ਦਾ, ਜ਼ਿਆਦਾ ਕੰਮ ਹੁੰਦਾ ਹੈ ਤੁਹਾਨੂੰ ਪਤਾ ਹੀ ਹੈ, ਫਿਰ ਟਾਈਮ ਤਾਂ ਲੱਗਦਾ ਹੀ ਹੈ। ਤੇ ਬਾਕੀ ਪਹਿਲਾਂ ਸਵੇਰੇ ਘਰ ਦਾ ਕੰਮ ਕਰਨਾ ਹੁੰਦਾ, ਬੱਚਿਆਂ ਨੂੰ ਸਕੂਲ ਵਗੈਰਾ ਭੇਜ ਕੇ ਫਿਰ ਉਸ ਤੋਂ ਬਾਅਦ ਹੀ ਮਸ਼ੀਨ ਲਾਉਂਦੀ ਹੁੰਦੀ ਹਾਂ ਮੈਂ। ਜਿੰਨੇ ਨੂੰ ਮਸ਼ੀਨ 'ਚ ਕੱਪੜੇ ਧੋ ਹੁੰਦੇ ਆ, ਇੰਨੇ ਨੂੰ ਬਾਹਰ ਆਪਣਾ ਝਾੜੂ ਪੋਚੇ ਹੋ ਜਾਂਦੇ ਆ। ਤੇ ਕੰਮ ਸਾਰਾ ਕੰਪਲੀਟ ਹੋ ਗਿਆ ਤੇ ਹੁਣ ਬਣਾ ਕੇ ਲੈ ਕੇ ਆਈ ਆਪਣੀ ਜੋਗੀ ਚਾਹ। ਜਿੰਮੀ ਮਹਾਰਾਜ ਮੇਰੇ ਕੋਲ ਬੈਠ ਚੁੱਕੇ ਆ। ਤੇ ਬਾਕੀ ਝੱਕਰੇ ਤੇ ਕਰੂਏ ਜਿਹੜੇ ਉਹ ਲੰਘ ਚੁੱਕੇ ਆ ਜੀ। ਹੁਣ ਬਸ ਦੀਵਾਲੀ 'ਚ ਦੋ ਚਾਰ ਦਿਨ ਰਹਿ ਗਏ, ਇੱਕ ਹਫ਼ਤੇ ਦੇ ਤਿਉਹਾਰ ਹੁੰਦੇ ਆ, ਉਸ ਤੋਂ ਬਾਅਦ ਫਿਰ ਸੁੰਨਮਸਾਨ ਜਿਹੇ ਹੋ ਕੇ ਬਹਿ ਜਾਂਦੇ ਸਾਰੇ। ਦੀਵਾਲੀ ਦਾ ਤਿਉਹਾਰ ਹੀ ਰਹਿ ਗਿਆ ਵਿਚਾਲੇ। ਤੇ ਝੱਕਰੇ ਵੀ ਇਸ ਵਾਰੀ ਜੀ ਦੋ ਦੋ ਦਿਨ ਮਨਾਏ ਲੋਕਾਂ ਨੇ, ਕਈਆਂ ਨੇ ਚੌਦਾਂ ਨੂੰ, ਕਈਆਂ ਨੇ ਨੂੰ ਤੇਰਾਂ ਚੌਦਾਂ ਦੇ ਵਿੱਚ ਵਿੱਚ ਮਨਾਏ ਆ। ਤੇ ਦੀਵਾਲੀ ਦਾ ਵੀ ਇਸ ਟਾਈਮ ਇੱਦਾਂ ਹੀ ਗਾਹ ਜਾਏ, ਪਤਾ ਨਹੀਂ ਕਿਹੜੇ ਦਿਨ ਮਨਾਉਣੀ ਹੈ, ਬਾਕੀ ਦੇਖਦੇ ਆ। ਤੁਸੀਂ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੇ ਦਿਨ ਮਨਾ ਰਹੇ ਆ ਦੀ ਦੀਵਾਲੀ। ਤੇ ਬਾਕੀ ਜੀ ਇੱਕ ਮੈਨੂੰ ਝੱਕਰੇ ਵਾਲੇ ਵਲੋਗ ਤੇ ਕਮੈਂਟ ਆਇਆ ਸੀਗਾ, ਉਹਨੂੰ ਮੈਂ ਇਹਦੇ ਵਿੱਚ ਲਗਾ ਦੂੰਗੀ ਕਿ ਤੁਸੀਂ ਕਥਾ ਨਹੀਂ ਸੁਣਦੇ। ਐਕਚੁਅਲੀ ਕਥਾ ਸਾਡੇ ਇੱਥੇ ਆਂਢ ਗੁਆਂਢ 'ਚ ਮਤਲਬ ਕਿ ਕੋਈ ਖਾਸ ਹੁੰਦੀ ਨਹੀਂ ਹੈਗੀ, ਮੰਦਰ 'ਚ ਹੁੰਦੀ ਹੈ ਕਿਤੇ, ਪਰ ਮੈਂ ਜਿਹੜੀ ਆਪਣੀ ਕਥਾ ਹੈ ਜੀ ਉਹ ਘਰੇ ਪੜ੍ਹ ਲੈਂਦੀ ਹੈ ਮੱਥੇ ਦੇ ਟਾਈਮ, ਮੱਥਾ ਟੇਕਣ ਤੋਂ ਪਹਿਲਾਂ ਮੈਂ ਕਥਾ ਪੜ੍ਹ ਲੈਂਦੀ ਹਾਂ। ਤੇ ਵੈਸੇ ਸਪੈਸ਼ਲੀ ਕਿਤੇ ਸੁਣਨ ਨਹੀਂ ਜਾਂਦੀ, ਕਿਉਂਕਿ ਸਾਡੇ ਜਿਹੜੀ ਕਲੋਨੀ ਹੈ ਇੱਥੇ ਕਥਾ ਘਰਾਂ 'ਚ ਤਾਂ ਪੜ੍ਹੀ ਨਹੀਂ ਜਾਂਦੀ, ਮੰਦਰ 'ਚ ਜਾਂਦੇ ਜਿਨ੍ਹਾਂ ਨੇ ਸੁਣਨ ਜਾਣਾ ਹੁੰਦਾ ਹੈ।
ਇਹ ਵਾਲੇ ਫੁੱਲ ਲੈ ਕੇ ਆਏ ਸੀਗੇ ਕੱਲ੍ਹ ਅਸੀਂ ਮਾਰਕੀਟ ਤੋਂ। ਵੈਸੇ ਤਾਂ ਇਹ ਗਮਲੇ ਛੋਟੇ ਜਿਹੇ ਇੱਦਾਂ ਹੀ ਖਾਲੀ ਪਏ ਤੇ ਮੈਂ ਕਿਹਾ ਚਲੋ ਫੁੱਲ ਲੈ ਕੇ ਚੱਲਦੀ ਹਾਂ, ਮੈਨੂੰ ਵਧੀਆ ਲੱਗੇ ਇਹ। ਪਰ ਇਹ ਵੀ ਅੱਜ ਕੱਲ੍ਹ ਤਾਂ ਇਹ ਵੀ ਮਹਿੰਗੇ ਆਉਂਦੇ ਜੀ, ਕਿਉਂਕਿ ਤਿਉਹਾਰਾਂ 'ਚ ਇਹਨਾਂ ਦੀ ਵਿਕਰੀ ਜ਼ਿਆਦਾ ਹੁੰਦੀ ਹੈ, ਇਸ ਕਰਕੇ ਇਹ ਹੁਣ ਤਾਂ ਮਹਿੰਗੇ ਹੀ ਮਿਲਦੇ ਆ। ਵੈਸੇ ਚਲੋ ਫਿਰ ਵੀ ਨਾਰਮਲ ਸੀਗੇ, ਡੇਢ ਸੌ ਦਾ ਇੱਕ ਪੋਟ ਚਲਾਉਣ ਨੂੰ ਮਿਲੇ ਸੀਗੇ, ਦੋਨੋਂ ਇਹ ਤਿੰਨ ਸੌ ਦੇ ਆਏ ਆ। ਮੇਰੇ ਕੋਲ ਪਿਆ ਹੈ, ਇਹਦੇ ਵਾਸਤੇ ਹਲੇ ਮੈਂ ਲੈ ਕੇ ਆਉਣੇ ਆ, ਦੇਖਦੀ ਹਾਂ ਕਿਦਣੇ ਮਾਰਕੀਟ ਜਾਊਂਗੀ ਫਿਰ ਲੈ ਕੇ ਆਊਂਗੀ। ਮੈਂ ਕੜਾਹੀ 'ਚ ਭਿਓਈ ਅੱਜ ਮਹਿੰਦੀ, ਲੋਹੇ ਦੀ ਕੜਾਹੀ 'ਚ। ਲੋਹੇ ਦਾ ਭਾਂਡਾ ਚਾਹੀਦਾ ਵੈਸੇ ਕੁਛ ਵੀ ਹੋਵੇ, ਚੱਲ ਮੇਰੇ ਕੋਲ ਇਹ ਕੜਾਹੀ ਹੈ ਤੇ ਇਹਦੇ 'ਚ ਮੈਂ ਇੱਦਾਂ ਮਹਿੰਦੀ ਭਿਓਤੀ। ਇਹਦੇ ਵਿੱਚ ਮੈਂ ਕਾਫੀ ਚੀਜ਼ਾਂ ਮਿਕਸ ਕਰੀਆਂ ਜਿੱਦਾਂ ਕਿ ਐਲੋਵੇਰਾ, ਕੜ੍ਹੀ ਪੱਤਾ, ਆਂਵਲਾ ਪਾਊਡਰ, ਸਾਰਾ ਕੁਛ ਇਹਦੇ 'ਚ ਮੈਂ ਮਿਕਸ ਕਰਕੇ ਨਾ ਇਹਨੂੰ ਭਿਓ ਕੇ ਰੱਖਤਾ। ਹੁਣ ਇਹਨੂੰ ਕਈ ਘੰਟੇ ਭਿਓ ਕੇ ਰੱਖੂੰਗੀ, ਉਸ ਤੋਂ ਬਾਅਦ ਲਾਉਂਗੀ। ਜਿੰਮੀ ਖਾਣਾ ਖੁਣਾ ਖਾ ਕੇ ਆਪਣਾ ਆਰਾਮ ਨਾਲ ਸੌਂ ਚੁੱਕਿਆ ਹੈ ਜੀ, ਕਿਉਂਕਿ ਇਹ ਆਪਣਾ ਜਦ ਖਾਣਾ ਖੁਣਾ ਖਾ ਲੈਂਦਾ ਸਾਰੇ ਚਲੇ ਜਾਂਦੇ, ਫਿਰ ਇੱਥੇ ਸੌਂ ਜਾਂਦਾ ਏ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Bye bye.